ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਟੀਵੀ ਦੇ ਉੱਪਰ। ਔਰ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਕਿ ਕੱਲ ਤੋਂ ਲਗਾਤਾਰ ਅਸੀਂ ਤੁਹਾਡੇ ਰੂਬਰੂ ਹੁੰਦੇ ਹਾਂ, ਸਾਰੀਆਂ ਸਿੱਖ ਖੇਡਾਂ ਦੀ ਸਿੱਧੀ ਜਾਣਕਾਰੀ ਜਿਹੜੀ ਲਾਈਵ ਪ੍ਰਸਾਰਣ ਤੁਹਾਡੇ ਰੂਬਰੂ ਕੀਤਾ ਹੈ। ਸੈਂਤੀਵੀਆਂ ਆਸਟ੍ਰੇਲੀਅਨ ਸਿੱਖ ਖੇਡਾਂ, ਜਿੰਦਾ ਕਿ ਬੀੜਾ ਇਸ ਵਕਤ ਸਿਡਨੀ ਨੇ ਚੱਕਿਆ ਹੈ, ਅਗਲੇ ਸਾਲ ਤੁਹਾਡੇ ਮੈਲਬਰਨ ਸ਼ਹਿਰ ਦੇ ਵਿੱਚ ਆ। ਔਰ ਇਸ ਵਕਤ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਜਿੱਥੇ ਪਕੌੜਿਆਂ ਦਾ ਲੰਗਰ ਲੱਗਾ ਹੈ, ਪੰਜਾਬੀ ਯੂਥ ਕਲੱਬ ਦੇ ਨੌਜਵਾਨ ਮੁੰਡੇ ਜਿਨ੍ਹਾਂ ਨੇ ਰਲ ਮਿਲ ਕੇ ਇਹ ਬੀੜਾ ਚੱਕਿਆ ਹੈ। ਗੱਲਬਾਤ ਕਰਦੇ ਹਾਂ ਕਿੱਦਾਂ ਦਾ ਅਰੇਂਜਮੈਂਟ ਹੈ ਸਾਰਾ ਔਰ ਕਿੰਨਾ ਕੁ ਉਤਸ਼ਾਹ ਹੈ ਸੰਗਤਾਂ ਦੇ ਵਿੱਚ ਔਰ ਕਿੰਨੀ ਕੁ ਐਕਸਪੈਕਟੇਸ਼ਨ ਆ, ਕੱਲ ਕਿੰਨੇ ਸੀ ਸੰਗਤ, ਅੱਜ ਦੀ ਕਿੰਨੀ ਐਕਸਪੈਕਟੇਸ਼ਨ ਆ ਔਰ ਕੱਲ ਕਿੰਨਾ ਹੋਰ ਜ਼ਿਆਦਾ ਇਸ ਨੂੰ ਭਰਵਾਂ ਹੁੰਗਾਰਾ ਆਪਾਂ ਵੇਖ ਸਕਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਾਡੇ ਪੰਜਾਬੀ ਯੂਥ ਕਲੱਬ ਦੇ ਨੌਜਵਾਨ ਚਿਹਰੇ ਦਾ। ਵੀਰੇ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ ਤੇ ਸਵਾਗਤ ਆ ਤੁਹਾਡਾ ਪੰਜਾਬ ਟੀਵੀ ਦੇ ਉੱਪਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਟੀਵੀ ਦਾ ਤਹਿ ਦਿਲੋਂ ਧੰਨਵਾਦ ਸਾਰੇ ਪੰਜਾਬੀ ਯੂਥ ਕਲੱਬ ਸਿਡਨੀ ਵੱਲੋਂ। ਅਹ ਜਿਵੇਂ ਕਿ ਇਸ ਸਾਲ ਪੰਜ ਸਾਲਾਂ ਬਾਅਦ ਆਪਣੇ ਸਿੱਖ ਗੇਮਸ ਹੁੰਦੀਆਂ ਨੇ, ਇਸ ਸਾਲ ਸਾਡੇ ਸਿਡਨੀ ਨੂੰ ਮੌਕਾ ਮਿਲਿਆ ਤੇ ਅਸੀਂ ਲਾਸਟ ਜਦੋਂ ਗੇਮਾਂ ਹੋਈਆਂ ਸੀ, ਉਦੋਂ ਇੱਕ ਆਪਣਾ ਮੁੰਡਿਆਂ ਨੇ ਰਲ ਕੇ ਕਲੱਬ ਬਣਾਇਆ ਸੀ, ਜਿਹਦਾ ਨਾਂ ਰੱਖਿਆ ਪੰਜਾਬੀ ਯੂਥ ਕਲੱਬ ਸਿਡਨੀ।
ਜੀ।
ਤੇ ਅਸੀਂ ਉਦੋਂ ਵੀ ਬੀੜਾ ਚੱਕਿਆ ਸੀ ਵਲੰਟੀਅਰਸ ਕੰਮ ਕਰਨ ਦਾ, ਸੇਵਾ ਕਰਨ ਦਾ, ਤੇ ਇਸ ਵਾਰ ਅਸੀਂ ਚਾਹ ਪਕੌੜਿਆਂ ਦੀ ਸੇਵਾ ਦਾ ਬੀੜਾ ਚੱਕਿਆ ਜੀ।
ਜੀ।
ਬਟ ਸਾਡੇ ਲਈ ਟਾਰਗੇਟ ਬਹੁਤ ਵੱਡਾ ਸੀ, ਬਟ ਸਾਰੇ ਮੁੰਡਿਆਂ ਨੇ ਰਲ ਕੇ ਬਹੁਤ ਤਕੜੀ ਹਿੰਮਤ ਮਾਰੀ ਆ। ਅਸੀਂ ਆਪਣੇ ਜੋ ਵੀ ਦਸਵੰਧ ਕੱਢ ਕੇ ਸਾਰਿਆਂ ਨੇ ਮਾਇਆ ਇਕੱਠੀ ਕੀਤੀ। ਘੱਟੋ ਘੱਟ ਨਹੀਂ ਜੀ ਸੱਠ ਤੋਂ ਸੱਤਰ ਹਜ਼ਾਰ ਡਾਲਰ ਦਾ ਖਰਚਾ ਸੀਗਾ ਜੋ ਸਾਡਾ ਹਾਂਜੀ, ਜਿਹੜਾ ਟਾਰਗੇਟ ਸੀ ਤਿੰਨਾਂ ਦਿਨਾਂ ਦੀ ਸੇਵਾ ਦਾ, ਤੇ ਦੋ ਤੋਂ ਢਾਈ ਲੱਖ ਸੰਗਤ ਦਾ ਟਾਰਗੇਟ ਸੀ ਇੱਥੇ ਆਉਣ ਦਾ, ਜੋ ਕਿ ਬਹੁਤ ਵੱਡਾ ਹੋ ਜਾਂਦਾ ਹੈ ਗਿਣਤੀ ਅੰਕੜਿਆਂ ਦੇ ਹਿਸਾਬ ਨਾਲ ਆਪਾਂ ਦੇਖਿਆ ਜਾਵੇ।
ਸਾਰਿਆਂ ਨੇ ਰਲ ਮਿਲ ਕੇ ਕੀਤਾ।
ਤੇ ਪਹਿਲੇ ਦਿਨ ਅਸੀਂ ਪਿਛਲੇ ਸੋਮਵਾਰ ਤੋਂ ਦਿਨ ਰਾਤ ਜਾਣੀ ਕਿ ਪਕੌੜੇ ਤਿਆਰ ਕਰ ਰਹੇ ਹਾਂ ਹਾਫ ਕੁੱਕ ਕਰਕੇ, ਵੀ ਸਾਨੂੰ ਉੱਥੇ ਟਾਈਮ ਘੱਟ ਤੋਂ ਘੱਟ ਲੱਗੇ। ਅਸੀਂ ਪੂਰਾ ਇੱਕ ਟਰੱਕ ਫੁੱਲ ਕੀਤਾ ਸੀ ਹਾਫ ਕੁੱਕ ਕਰਕੇ ਬ੍ਰੈਡ ਪਕੌੜਿਆਂ ਦਾ ਤੇ ਮਿਕਸ ਪਕੌੜਿਆਂ ਦਾ। ਉਹ ਸਾਡਾ ਕੱਲ ਹਾਫ ਡੇ ਤੱਕ ਸਾਡਾ ਸਮਾਪਤ ਹੋ ਗਿਆ। ਅਸੀਂ ਐਕਸਪੈਕਟ ਨਹੀਂ ਸੀ ਕੀਤੀ ਇੰਨੀ ਸੰਗਤ ਹੁੰਮ ਹੁਮਾ ਕੇ ਇੱਥੇ ਪਹੁੰਚੂਗੀ, ਬਟ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਆਲ ਓਵਰ ਆਸਟ੍ਰੇਲੀਆ ਤੋਂ ਜਿਹੜੇ ਆਏ ਆ। ਜੇ ਸਾਡੇ ਤੋਂ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਬਟ ਅਸੀਂ ਆਪਣੇ ਚ ਤੋਂ ਪੂਰੀ ਵਾਹ ਲਾ ਦਿੱਤੀ ਵੀ ਕਿਸੇ ਕਮੀ ਪੇਸ਼ੀ ਨਾ ਹੋਣ ਦੇਵੇ ਦਿੱਤੀ ਜਾਵੇ। ਸਵੇਰੇ ਅੱਠ ਵਜੇ ਤੋਂ ਗਿਆਰਾਂ ਵਜੇ ਤੱਕ ਸਾਡੀ ਟਾਈਮਿੰਗ ਆ ਚਾਹ ਪਕੌੜਾ ਕੰਟੀਨਿਊ ਚੱਲਦਾ ਜੀ, ਤੇ ਦੋ ਘੰਟੇ ਦੀ ਵਿੱਚ ਬ੍ਰੇਕ ਲੈਂਦੇ ਆ, then ਇੱਕ ਤੋਂ ਤਿੰਨ ਵਜੇ ਤੱਕ ਫੇਰ ਸ਼ੁਰੂ ਕਰਦੇ ਆ।
ਜੀ। ਜੀ।
ਐਵਰੀ ਡੇ ਲਾਸਟ ਦੋ ਦਿਨ ਤੋਂ ਇਹ ਚੱਲ ਰਿਹਾ, ਤੇ ਕੱਲ੍ਹ ਨੂੰ ਸਾਡਾ ਵੱਡਾ ਟਾਰਗੇਟ ਆ ਲਾਸਟ ਡੇ ਢਾਈ ਲੱਖ ਸੰਗਤ ਨੂੰ ਚਾਹ ਪਕੌੜਾ ਸਰਵ ਕਰਨ ਦਾ, ਤੇ ਅਸੀਂ ਹੱਲੇ ਵੀ ਡਟ ਕੇ ਖੜੇ ਆ। ਮੈਂ ਮੈਂ ਸਾਰੀ ਜਿਹੜੇ ਬੰਦੇ ਚਿਹਰੇ ਮੇਰੇ ਨਾਲ ਵੀ ਨਹੀਂ ਹੈਗੇ, ਬਿਹਾਈਂਡ ਤੇ ਬਹੁਤ ਵੱਡਾ ਯੋਗਦਾਨ ਆ ਲੇਡੀਜ਼ ਦਾ, ਹੋਰ ਜਾਣੀ ਕਿ ਮੈਂ ਬਿਆਨ ਨਹੀਂ ਕਰ ਸਕਦਾ ਜਿੰਨੇ ਲੋਕਾਂ ਨੇ ਵੱਧ ਚੜ ਕੇ ਸਾਡੇ ਨਾਲ ਹੰਗਾਰਾ ਭਰਿਆ। ਹਰ ਇੱਕ ਕੈਮਰੇ ਮੂਹਰੇ ਤਾਂ ਨਹੀਂ ਆ ਸਕਦਾ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਬਾਕੀ ਆ ਮੇਰੀ ਟੀਮ ਸਾਰੀ ਖੜੀ ਆ ਜੀ ਇੱਥੇ, ਤੁਸੀਂ ਇਹਨਾਂ ਦੇ ਵੀ ਬਿਆਨ ਲੈ ਸਕਦੇ ਆ। ਇਹ ਸਾਰੇ ਆਪਣੇ ਬਹੁਤ ਵੱਡਾ ਯੋਗਦਾਨ ਪਾ ਰਹੇ ਆ, ਤਨ ਮਨ ਧਨ ਨਾਲ ਸਾਰੇ ਸੇਵਾ ਨਿਭਾ ਰਹੇ ਆ। ਤੇ ਗੁਰਦੁਆਰਾ ਸਾਹਿਬ ਕਮੇਟੀ ਦਾ ਵੀ ਧੰਨਵਾਦ ਆ, ਜਿਹਨੇ ਜਿਹਨੀ ਹੋਰ ਵੱਡੀ ਸੇਵਾ ਕੀਤੀ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਹੁਣ ਸਾਰਿਆਂ ਦੇ ਨਾਂ ਤਾਂ ਨਹੀਂ ਲੈ ਸਕਦੇ ਬਟ ਫਿਰ ਵੀ ਅਸੀਂ ਜਿੰਨਾ ਹੋ ਸਕਿਆ ਯੋਗਦਾਨ ਪਾ ਰਹੇ ਹਾਂ ਜੀ।
ਜੀ।
ਧੰਨਵਾਦ ਜੀ।
ਪੰਜਾਬ ਦੀ ਉਹੀ ਖੁਸ਼ਬੂ, ਪੰਜਾਬ ਦਾ ਉਹੀ ਰੰਗ ਤੇ ਪੰਜਾਬ ਵਾਲਾ ਸਵਾਦ। ਸ਼ੁੱਧ ਤੇ ਤਾਜ਼ਾ, ਖੇਤਾਂ ਤੋਂ ਸਿੱਧਾ ਤੁਹਾਡੇ ਡਾਈਨਿੰਗ ਟੇਬਲ ਤੱਕ। ਫਾਰਮਰ ਮੇਡ ਚੱਕੀ ਫਰੈਸ਼ ਆਟਾ ਸਾਡੇ ਆਟੇ ਦੀ ਹੈ ਖਾਸ ਗੱਲ, ਕਿਉਂਕਿ ਅਸੀਂ ਸਿਰਫ ਲੋਕਲ ਆਸਟ੍ਰੇਲੀਅਨ ਅਨਾਜ ਵਰਤਦੇ ਹਾਂ। ਕੋਈ ਮਿਲਾਵਟ ਨਹੀਂ, ਕੋਈ ਗੋਦਾਮਾਂ 'ਚ ਪਿਆ ਹੋਇਆ ਪੁਰਾਣਾ ਆਟਾ ਨਹੀਂ, ਸਿਰਫ ਤਾਜ਼ਾ ਪੀਸਿਆ ਹੋਇਆ ਚੱਕੀ ਆਟਾ। ਇੱਥੇ ਹਰ ਤਰ੍ਹਾਂ ਦੇ ਬਿਸਕੁਟ ਵੀ ਉਪਲਬਧ ਹਨ ਤੇ ਉਹਨਾਂ ਦੀ ਪੈਕੇਜਿੰਗ ਕਰਨ ਦਾ ਵੀ ਖਾਸ ਪ੍ਰਬੰਧ ਹੈ। ਅਸੀਂ ਮੁਹੱਈਆ ਕਰਵਾਉਂਦੇ ਹਾਂ ਫਰੈਸ਼ ਆਟਾ, ਬੇਸਨ, ਮਲਟੀਗ੍ਰੇਨ ਤੇ ਮੱਕੀ ਦਾ ਆਟਾ ਬਿਲਕੁਲ ਫਰੈਸ਼। ਜਸਕਰਨ ਸਿੰਘ, ਰਾਜਵੀਰ ਸਿੰਘ ਤੇ team, Farmer Made, connecting people to their food roots.
ਵੇਖੋ ਜੀ, ਅਸਲ ਦੇ ਵਿੱਚ ਕੀ ਹੁੰਦਾ, ਜਦੋਂ ਅਸੀਂ ਪਾਸੇ ਬੈਠੇ ਹੁੰਦੇ ਨਾ ਜਾਂ ਕਿਤੇ ਇਹਨਾਂ ਮੁਲਕਾਂ ਦੇ ਵਿੱਚ ਨਹੀਂ ਹੁੰਦੇ, ਤੇ ਸਾਨੂੰ ਲੱਗਦਾ ਹੁੰਦਾ ਕਿ ਬਹੁਤ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ, ਜਾਂ ਐਵੇਂ ਹੀ ਥੱਲੇ ਕਮੈਂਟ ਕਰਨ ਵਾਲੇ ਵੀ ਕਹਿ ਦਿੰਦੇ ਆ ਕਿ ਯੂਥ ਆ ਜਿਹੜਾ ਉਹ ਸਿਰਫ ਰੌਲਾ ਪਾਉਣ ਜੋਗਾ ਜਾਂ ਭੰਗੜੇ ਪਾਉਣ ਜੋਗਾ ਜਾਂ ਛਲਾਰੂਪਣਾ ਕਰਨ ਜੋਗਾ ਰਹਿ ਗਿਆ। ਪਰ ਜਦੋਂ ਇਸ ਤਰ੍ਹਾਂ ਦਾ ਯੂਥ ਇਹ ਸੰਗਤ ਦੇ ਰੂਪ ਵਿੱਚ ਵੇਖਦੇ ਆ, ਕਿਸੇ ਨੂੰ ਘਰ ਦੇ ਵਿੱਚ ਪੰਜ ਜੀ ਆ ਜਾਣ ਤੇ ਸਾਨੂੰ ਹੱਥਾਂ ਪੈਰਾਂ ਤੇ ਪੈ ਜਾਂਦੇ ਵੀ ਇਹਨਾਂ ਨੂੰ ਚਾਹ ਪਾਣੀ ਖਵਾਉਣਾ ਕਿਵੇਂ ਆ। ਢਾਈ ਲੱਖ ਸੰਗਤ ਨੂੰ ਚਾਹ ਪਕੌੜਿਆਂ ਦਾ ਅਰੇਂਜਮੈਂਟ ਕਰਨਾ, ਪੰਜਾਬੀ ਯੂਥ ਕਲੱਬ ਇਹ ਯੋਗ ਇਹ ਜਿਹੜਾ ਯੂਥ ਆ, ਇਹ ਜਿਹੜੇ ਸੇਵਾਦਾਰ ਨੇ, ਇਹ ਵਧਾਈ ਦੇ ਪਾਤਰ ਨੇ। ਵੀਰੇ, ਪੰਜਾਬੀ ਯੂਥ ਕਲੱਬ ਇੱਥੇ ਤਾਂ ਆਪਾਂ ਸਮਝ ਲਿਆ ਵੀ ਲੰਗਰ ਲਾਉਂਦਾ, ਇਸ ਤੋਂ ਇਲਾਵਾ ਤੁਸੀਂ ਕੀ ਐਕਟੀਵਿਟੀਜ਼ ਕਰਦੇ ਹੋ ਖੇਡਾਂ ਦੇ ਵਿੱਚ, ਜਾਂ ਕੋਈ ਇਸ ਤਰ੍ਹਾਂ ਦੀ ਸੰਸਥਾ ਬਣਾਈ ਆ ਜਿਹਦੇ ਵਿੱਚ ਤੁਸੀਂ ਕਿਸੇ ਨੂੰ ਮਦਦ ਕਰਦੇ ਹੋ? ਥੋੜਾ ਉਹਦੇ ਬਾਰੇ ਵੀ ਦੱਸੋ।
ਹਾਂਜੀ ਜੀ, ਪੰਜਾਬੀ ਯੂਥ ਕਲੱਬ ਸਿਡਨੀ ਦਾ ਸਾਡਾ ਪੇਜ ਵੀ ਬਣਿਆ ਹੋਇਆ ਹੈ, Facebook ਤੇ ਵੀ, instagram ਤੇ ਵੀ। ਕਿਸੇ ਵੀ ਨਵੇਂ ਸਟੂਡੈਂਟ ਨੂੰ ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ ਜੌਬ ਦੇ ਰਿਗਾਰਡਿੰਗ ਜਾਂ ਰਹਿਣ ਸਹਿਣ ਦੇ, ਸਾਨੂੰ ਪੇਜ ਤੇ ਮੈਸੇਜ ਕਰ ਸਕਦਾ। ਅਸੀਂ ਉਹਦੀ ਕੰਮ ਦੇ ਰਿਗਾਰਡਿੰਗ ਜਾਂ ਹੋਰ ਕੁਝ ਵੀ ਸਾਰੀ ਸੇਵਾ ਕਰਦੇ ਹਾਂ, ਜਿੰਨੀ ਕੁ ਵੀ ਸਾਡੇ ਤੋਂ ਹੋ ਸਕਦੀ ਆ। ਕੰਮ ਲੱਭ ਕੇ ਦਿੰਨੇ ਆ, ਰੈਫਰੈਂਸ ਦਿੰਨੇ ਆ ਜਾਂ ਰਹਿਣ ਲਈ ਲੱਭ ਕੇ ਦਿੰਨੇ ਆ, ਉਹ ਤਰ੍ਹਾਂ ਦੇ ਵੀ ਕੰਮ ਕਰਦੇ ਆ। ਤੇ ਸਿੱਖ ਖੇਡਾਂ ਤੋਂ ਇਲਾਵਾ ਅਸੀਂ ਐਵਰੀ ਈਅਰ ਜੇ ਕੋਈ ਸਾਡੇ ਲੋਕਲ ਸਿਡਨੀ 'ਚ ਟੂਰਨਾਮੈਂਟ ਹੁੰਦਾ ਜਾਂ ਕੁਝ ਵੀ, ਅਸੀਂ ਉੱਥੇ ਵੀ ਵੱਧ ਚੜ੍ਹ ਕੇ ਨਾਲ ਹੈਲਪ ਕਰਦੇ ਹਾਂ as a volunteer. Culture event ਤੇ ਲਾਸਟ ਕਿਸਾਨੀ ਮੋਰਚੇ ਵਿੱਚ ਵੀ ਅਸੀਂ ਬਹੁਤ ਧਰਨੇ ਆਪਣੇ ਵੱਲੋਂ ਲਾਏ ਜਿੰਨੀ ਸਾਡੇ ਹੋ ਸਕੇ। ਆਸਟ੍ਰੇਲੀਆ ਪੱਧਰ ਤੇ ਕਾਰ ਰੈਲੀ ਕੀਤੀ ਅਸੀਂ ਸਿਟੀ ਦੇ ਵਿੱਚ, ਉਹਦਾ ਵੀ ਸਾਨੂੰ ਬਹੁਤ ਭਰਵਾਂ ਹੰਗਾਰਾ ਮਿਲਿਆ। ਬਹੁਤ।
ਕਿੰਨੇ ਕਿੰਨੇ ਮੈਂਬਰ ਆ ਟੋਟਲ ਤੁਹਾਡੇ ਪੰਜਾਬੀ ਯੂਥ ਕਲੱਬ ਦੇ ਵਿੱਚ?
ਭਾਜੀ, ਇਸ ਵੇਲੇ ਸਾਡੇ ਕੋਲ ਇਕਸਠ ਮੈਂਬਰ ਆ ਜਿਹੜੇ ਕਿ ਮੋਢੇ ਨਾਲ ਮੋਢਾ, ਜਿਹੜੇ ਐਕਟਿਵ ਆ, ਮੋਢੇ ਨਾਲ ਮੋਢਾ ਜੋੜ ਕੇ ਖੜੇ ਆ।
ਐਕਟਿਵ ਜਿਹੜੇ।
ਤੇ ਬੈਕ ਤੇ ਤਾਂ ਜੀ ਹੁਣ ਆਪਾਂ ਗਿਣਤੀ ਨਹੀਂ, ਸਾਰਿਆਂ ਦਾ ਹੀ ਵੱਡਾ ਯੋਗਦਾਨ ਆ ਜੀ।
ਬਿਲਕੁਲ। ਬਿਲਕੁਲ ਜੀ। ਸੋ ਇਹ ਇਹ ਸਾਡਾ ਜੀ ਆਸਟ੍ਰੇਲੀਆ ਦਾ ਯੂਥ, ਆਸਟ੍ਰੇਲੀਆ ਦਾ ਸਿਡਨੀ ਦਾ ਯੂਥ, ਜਿਨ੍ਹਾਂ ਨੇ ਰਲ ਮਿਲ ਕੇ ਇੱਕ ਉਪਰਾਲਾ ਕੀਤਾ। ਸੋ ਇਹ ਸਭ ਤੋਂ ਖੁਸ਼ੀ ਵਾਲੀ ਗੱਲ ਇਹ ਹੁੰਦੀ ਹੈ, ਸਾਡੇ ਇਹ ਸਾਡੇ ਵੱਡੇ ਵਡੇਰਿਆਂ ਦੀਆਂ ਪ੍ਰਾਪਤੀਆਂ ਨੇ। ਸੈਂਤੀ ਸਾਲ ਲਗਾਤਾਰ ਹੋ ਗਏ ਇਹਨਾਂ ਖੇਡਾਂ ਨੂੰ ਚੱਲਦਿਆਂ, ਹਰ ਸਾਲ ਹੋਰ ਵੱਧਦੀਆਂ ਨੇ। ਇਸ ਸਾਲ ਸਿਡਨੀ ਦੇ ਵਿੱਚ, ਕਿਉਂਕਿ ਸਿਡਨੀ ਤੋਂ ਤੇ ਮੈਲਬਨ ਤੋਂ ਥੋੜ੍ਹੀਆਂ ਜਿਹੀਆਂ ਐਕਸਪੈਕਟੇਸ਼ਨ ਜਿਹੜੀਆਂ ਬਾਕੀ ਸ਼ਹਿਰਾਂ ਨਾਲੋਂ ਜ਼ਿਆਦੀਆਂ ਹੁੰਦੀਆਂ ਨੇ, ਤੇ ਸਿਡਨੀ ਦੇ ਵਿੱਚ ਇਹਨਾਂ ਨੇ ਜਿੱਦਾਂ ਕਿਹਾ ਕਿ ਕੱਲ੍ਹ ਤੱਕ ਸਾਡਾ ਢਾਈ ਲੱਖ ਸੰਗਤ ਦੀਆਂ ਜਿਹੜੀਆਂ ਐਕਸਪੈਕਟੇਸ਼ਨ ਹੈਗੀਆਂ ਨੇ ਔਰ ਉਹਨਾਂ ਦੇ ਚਾਹ ਪਕੌੜਿਆਂ ਦਾ ਅਰੇਂਜਮੈਂਟ, ਕਿਉਂਕਿ ਜਿੱਦਣ ਇਹ ਅੱਜ ਸਮਾਪਤੀ ਹੁੰਦੀ ਆ, ਅਗਲੇ ਸਾਲ ਦੀਆਂ ਤਿਆਰੀਆਂ ਅਗਲੇ ਦਿਨ ਤੋਂ ਸ਼ੁਰੂ ਹੋ ਜਾਂਦੀਆਂ ਨੇ। ਸੋ ਇਹ ਲੰਮੇ ਸਮੇਂ ਤੋਂ ਇਹਨਾਂ ਦੀਆਂ ਤਿਆਰੀਆਂ ਇਹਨਾਂ ਦੀਆਂ ਸੋਚਾਂ ਦੇ ਵਿੱਚ ਚੱਲਦੀਆਂ ਸੀ, ਉਹਨੂੰ ਆਗਾਜ਼ ਕੀਤਾ ਇਹਨਾਂ ਨੇ ਇੱਥੇ ਸੇਵਾ ਦੇ ਰੂਪ ਦੇ ਵਿੱਚ। ਪੰਜਾਬੀ ਯੂਥ ਕਲੱਬ ਦੇ ਅਸੀਂ ਤਹਿ ਦਿਲੋਂ ਧੰਨਵਾਦ। ਵੀਰੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾ ਸਾਰੀ ਟੀਮ ਦਾ, ਤੁਸੀਂ ਸੰਗਤ ਨੂੰ ਚਾਹ ਪਕੌੜੇ ਤੇ ਸਵੇਰ ਤੋਂ, ਮੈਂ ਵੈਸੇ ਦੋ ਵਾਰੀ ਸਵੇਰੇ ਚਾਹ ਪੀ ਗਿਆ ਤੁਹਾਡੇ ਕੋਲ, ਸੋ ਬੜਾ ਵਧੀਆ ਅਰੇਂਜਮੈਂਟ ਕੀਤਾ। ਸੋ ਸਾਡੀਆਂ ਦੁਆਵਾਂ ਵਾਂ ਤੁਹਾਡੇ ਨਾਲ ਕਿ ਤੁਹਾਨੂੰ ਤੱਤੀ ਵਾ ਨਾ ਲਾਵੇ ਔਰ ਅਸੀਂ ਐਕਸਪੈਕਟ ਕਰਦੇ ਹਾਂ ਅਗਲੇ ਸਾਲ ਮੈਲਬਨ ਦੇ ਵਿੱਚ ਵੀ ਤੁਹਾਡਾ ਸਾਰਾ ਯੂਥ ਆ ਜਿਹੜਾ ਉਹ ਉੱਥੇ ਪਹੁੰਚੇ ਤੇ ਇਸ ਤਰ੍ਹਾਂ ਦੀ ਸੇਵਾ ਜ਼ਰੂਰ ਲਵੇ।
ਹਾਂਜੀ ਭਾਜੀ, ਸ- ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਸਾਡੇ ਯੂਥ ਕਲੱਬ 'ਚ ਇਹ ਨਹੀਂ ਵੀ ਸਾਰੇ ਸਿੱਖ ਆ, ਹਰ ਧਰਮ ਦੇ ਸਾਡੇ ਨਾਲ ਮੁੰਡੇ ਜੁੜੇ ਹੋਏ ਨੇ।
ਬਿਲਕੁਲ।
ਉਹ ਇਹਦੇ ਵਿੱਚ ਕੋਈ ਵੀ ਭੇਦਭਾਵ ਨਹੀਂ ਹੈ, ਕੋਈ ਹਿੰਦੂ ਜਾਂ ਕੋਈ ਮੁਸਲਿਮ ਜਾਂ ਸਿੱਖ ਆ ਜਾਂ ਜੱਟ ਆ ਜਾਂ ਹਰ ਇੱਕ ਧਰਮ ਦੇ ਮੁੰਡੇ ਆ, ਓਪਨ ਆ, ਕੋਈ ਵੀ ਸਾਨੂੰ ਜੁਆਇਨ ਕਰ ਸਕਦਾ। ਹਰ ਇੱਕ ਬੰਦਾ ਸਾਡੇ ਨਾਲ ਐਜ਼ ਏ ਵਲੰਟੀਅਰ ਜੁੜ ਸਕਦਾ, ਦਾਨ ਸੇਵਾ ਵੀ ਕਰ ਸਕਦਾ ਐਜ਼ ਏ ਮਾਇਆ ਵੱਲੋਂ, ਐਜ਼ ਏ ਸਪਾਂਸਰ। ਬਟ ਇਹ ਜਿਹੜਾ ਵੀ ਯੂਥ ਵੱਡੀ ਕੋਈ ਵੀ ਸੰਸਥਾ ਨੂੰ ਅਸੀਂ ਮੂਹਰੇ ਲੈ ਕੇ ਨਹੀਂ ਚੱਲ ਰਹੇ, ਜੋ ਵੀ ਤਿਲ ਭੁੱਲ ਦੀ ਭੇਟਾ ਅਸੀਂ ਆਪ ਸਾਰੇ ਰਲ ਮਿਲ ਕੇ ਇਕੱਠੀ ਕਰ ਰਹੇ ਹਾਂ।
ਜੀ।
ਹਾਂਜੀ, ਜੇ ਕੋਈ ਗੁਪਤ ਦਾਨ ਆਪਣੇ ਵੱਲੋਂ ਦੇ ਰਿਹਾ, ਉਹ ਸਿਰ ਮੱਥੇ ਜੀ ਸਾਡੇ।
ਬਿਲਕੁਲ ਜੀ।
ਬਟ ਇਹ ਜ਼ਰੂਰ ਕਹਿਣਾ ਚਾਹੁੰਦਾ ਸੰਗਤ ਨੂੰ ਵੀ ਜਦੋਂ ਕਿਤੇ ਥੋੜਾ ਜਿਹਾ ਹੋ ਜਾਂਦਾ, ਸਾਡਾ ਸਾਥ ਜ਼ਰੂਰ ਦੇਣ, ਉਲਾਂਭੇ ਵਾਲੀ ਗੱਲ ਨਾ ਕਰਨ। ਬਟ ਅਗਲੇ ਸਾਲ ਜੇ ਸਾਨੂੰ ਮੌਕਾ ਮਿਲਿਆ ਅਗਲੀਆਂ ਸਿੱਖ ਖੇਡਾਂ ਦੇ, ਹੋ ਸਕਦਾ ਅਸੀਂ ਇਦੋਂ ਵੀ ਵਧੀਆ ਪ੍ਰੋਗਰਾਮ ਕਰੀਏ ਤੇ ਸਾਨੂੰ ਜਿੰਨਾ ਵੀ ਭਰਵਾਂ ਹੁੰਗਾਰਾ ਮਿਲੂਗਾ, ਉਹਦੇ ਅਸੀਂ ਵਧਾਈ ਦੇ ਪਾਤਰ ਹਾਂ। ਧੰਨਵਾਦ ਸਾਰਿਆਂ ਦਾ।
ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ। ਔਰ ਵੇਖੋ ਜੀ, ਇਹ ਸਾਡਾ ਵੀ ਤੁਹਾਡੇ ਇਸ ਇਸ ਚੈਨਲ ਦੇ ਰਾਹੀਂ, ਪੰਜਾਬ ਚੈਨਲ ਦੇ ਰਾਹੀਂ ਸਾਰੀ ਸੰਗਤ ਨੂੰ ਗੁਹਾਰ ਆ, ਜਦੋਂ ਕਿਤੇ ਇਹਨਾਂ ਯੂਥ ਨੂੰ, ਇਹਨਾਂ ਨੌਜਵਾਨਾਂ ਨੂੰ ਜ਼ਰੂਰਤ ਪੈਂਦੀ ਆ ਜਾਂ ਕੋਈ ਪੋਸਟ ਪਾਉਂਦੇ ਆ ਕਿਸੇ ਦੀ ਮਦਦ ਵਾਸਤੇ, ਕਿਸੇ ਦੀ ਹੈਲਪ ਵਾਸਤੇ ਜਾਂ ਡੋਨੇਸ਼ਨ ਵਾਸਤੇ ਜਾਂ ਇਸ ਤਰ੍ਹਾਂ ਦੇ ਕਾਰਜ ਕਰਨ ਲਈ, ਜਦੋਂ ਇਹ ਸਪਾਂਸਰ ਜਾਂ ਡੋਨੇਸ਼ਨ ਵਾਸਤੇ ਪੋਸਟ ਪਾਉਂਦੇ ਆ ਤਾਂ ਵੱਧ ਚੜ੍ਹ ਕੇ ਹਿੱਸਾ ਦਿਆ ਕਰੋ, ਕਿਉਂਕਿ ਇਹ ਸਾਡਾ ਸਾਡਾ ਫਰਜ਼ ਬਣਦਾ ਹੈ। ਜੇ ਇਹ ਅੱਗੇ ਲੱਗੇ ਆ ਤਾਂ ਇਹਨਾਂ ਨੂੰ ਅੱਗੇ ਲਾ ਕੇ ਅਸੀਂ ਆਪਣੀ ਜਿਹੜੀ ਤਿਲ ਫੁੱਲ ਭੇਟਾ ਵਿੱਚ ਪਾਉਂਦੇ ਰਹੀਏ, ਤਾਂ ਇਹ ਇਸ ਤਰ੍ਹਾਂ ਦੇ ਮੇਲੇ, ਇਸ ਤਰ੍ਹਾਂ ਦੀ ਸੰਗਤ ਦੀ ਜਿਹੜੀ ਸੇਵਾ ਉਹ ਇਸੇ ਤਰ੍ਹਾਂ ਹੁੰਦੀ ਰਹੇ। ਸੋ ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਪੰਜਾਬ ਟੀਵੀ ਤੇ। ਜੁੜਾਂਗੇ ਨਵੇਂ ਸੈਗਮੈਂਟ ਦੇ ਨਾਲ ਪੂਰੇ ਦਿਨ ਦੇ ਵਿੱਚ। ਕੱਲ੍ਹ ਵੀ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ। ਨਵੇਂ ਸੈਗਮੈਂਟ ਨਾਲ ਦੁਬਾਰਾ ਮਿਲਦੇ ਹਾਂ। ਪੰਜਾਬ ਟੀਵੀ, ਸਤਿ ਸ਼੍ਰੀ ਅਕਾਲ।
ਫੋਨ ਕਿਉਂ ਨਹੀਂ ਚੱਕ ਰਿਹਾ ਮੇਰਾ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਨਿਰਵੈਰ ਬਾਈ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ। ਹੁਣ ਮੈਂ ਘਰੇ ਆ ਗਿਆ ਤੇ ਹੁਣ ਮੈਂ ਤੁਹਾਨੂੰ ਆਫਿਸ 'ਚ ਆ ਕੇ ਮਿਲਦਾ। ਠੀਕ ਹੈ ਬਾਈ ਜੀ। ਵਾਹ, ਅੱਛਾ।
ਕਿੱਥੇ ਰਹਿ ਗਏ ਸੀ ਤੁਸੀਂ? ਮੈਂ ਫੋਨ ਤੇ ਫੋਨ ਕਰ ਰਹੀ ਹਾਂ, ਈਮੇਲਸ ਆਈਆਂ ਪਈਆਂ, ਘਰ ਬਣ ਕੇ ਰੈਡੀ ਹੈ। ਤੁਸੀਂ ਕਿਸੇ ਨਾਲ ਗੱਲ ਕੀਤੀ?
ਉਹ ਮੈਂ ਨਿਰਵੈਰ ਬਾਈ ਨਾਲ ਗੱਲ ਕਰ ਰਿਹਾ ਸੀ, ਮੇਰੀ ਸਾਰੀ ਗੱਲ ਹੋ ਗਈ। ਲੈਂਡ ਐਂਡ ਡਿਵੈਲਪਮੈਂਟ ਦੀ ਟੀਮ ਬੜੀ ਘੈਂਟ ਟੀਮ ਹੈ, ਤੂੰ ਫਿਕਰ ਨਾ ਕਰ, ਘਰ ਤੇ ਸਮਝ ਲੈ ਵਿਕ ਗਿਆ ਸਾਡਾ।
ਉਹ ਹਾਂ ਹਾਂ, ਜਿੰਨੇ ਵੀ ਸਾਊਥ ਈਸਟ ਦੇ ਵਿੱਚ ਨਾ ਸੋਹਣੇ ਸੋਹਣੇ ਘਰਾਂ ਤੇ ਬੋਰਡ ਲੱਗਿਆ ਨਾ ਸੋਲਡ ਆਊਟ ਦੇ, ਉਹ ਸਾਰੇ ਲੈਂਡ ਐਂਡ ਡਿਵੈਲਪਮੈਂਟ ਦੇ ਨੇ।
ਜੇ ਤੁਸੀਂ ਵੀ ਮੈਲਬੌਰਨ ਦੇ ਸਾਊਥ ਈਸਟ ਵਿੱਚ ਘਰ ਖਰੀਦਣ ਜਾਂ ਵੇਚਣ ਲਈ ਸੋਚ ਰਹੇ ਹੋ, ਕਾਪੀ ਤੇ ਪੈਨ ਚੱਕੋ ਤੇ ਨੰਬਰ ਨੋਟ ਕਰੋ ਜ਼ੀਰੋ ਚਾਰ ਤਿੰਨ ਜ਼ੀਰੋ ਜ਼ੀਰੋ ਨੌਂ ਜ਼ੀਰੋ ਜ਼ੀਰੋ ਦੋ ਚਾਰ। ਇਹ ਨੰਬਰ ਤੇ ਗੱਲ ਕਰੋ ਨਿਰਵੈਰ ਸਿੰਘ ਕੰਦੋਲਾ, ਵਰੁਣ ਸ਼ਰਮਾ ਤੇ ਉਹਨਾਂ ਦੀ ਟੀਮ ਨਾਲ। Team land and development Melbourne, Victoria ਦੇ ਸਾਰੇ ਪਾਸੇ ਮੌਜੂਦ ਆ। ਵੈਬਸਾਈਟ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ W W W dot L N D groups dot com dot A U। ਜੀ ਹਾਂ, ਨਾਮ ਯਾਦ ਰੱਖੋ, ਨਿਰਵੈਰ ਸਿੰਘ ਕੰਦੋਲਾ from Land and Development Real Estate.